ਪਹਿਲਾਂ ਤਾਂ ਮੈਨੂੰ khalsa aid ਬਾਰੇ ਕੋਈ ਨੌਲੇਜ ਨਹੀਂ ਸੀ ਜਦੋਂ ਸੱਟ ਲੱਗੀ ਆ, ਤੇ ਫਿਰ ਇੱਦਾਂ ਸਹੀ ਜਿਹੀ ਜੇ ਫਿਰ ਮੈਂ 2018 ਜਾ ਕੇ ਮੇਰੇ ਕੋਲ khalsa aid ਵਾਲੇ ਆਏ ਆ। ਇੱਕ ਸਾਲ ਦਵਾਈ ਉਹ ਲੁਧਿਆਣੇ ਤੋਂ ਹੀ ਚੱਲਦੀ ਰਹੀ। ਮੈਂ ਮੁੜ ਕੇ ਬਾਅਦ ਦੇ ਵਿੱਚ ਲੁਧਿਆਣਿਓਂ ਹੀ ਦਵਾਈ ਲਿਆਉਂਦਾ ਰਿਹਾ, ਪਰ ਬਹੁਤ ਔਖਾ ਹੋ ਗਿਆ। ਫਿਰ ਹੁਣ 22 ਦੇ ਵਿੱਚ ਫਿਰ ਦੁਬਾਰਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਤੇ ਮੇਰੇ 2022 ਤੋਂ ਫਿਰ 21, ਸ਼ਾਇਦ 21 ਅੱਧ ਤੋਂ ਦਵਾਈ ਚੱਲਦੀ ਆ। ਤੇ ਇੱਕ ਇਹਨਾਂ ਦਾ ਮੈਂ ਵਿਖਾਵਾਂ, ਮੇਰੇ ਕੋਲ ਇਹਨਾਂ ਨੇ ਰਿਕੁਐਸਟ ਕੀਤੀ ਸੀ, ਮੈਂ ਲਗਾਤਾਰ ਅੰਦਰ ਹੋਣ ਕਾਰਨ ਮੈਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਮੈਨੂੰ ਵੀ ਜਿਹੜੀ ਆ ਇਲੈਕਟ੍ਰੋਨਿਕ ਵੀਲ ਚੇਅਰ ਪ੍ਰੋਵਾਈਡ ਕਰਾਈ ਜਾਵੇ, ਤੇ ਉਹ ਮੈਨੂੰ khalsa aid ਵੱਲੋਂ ਇਲੈਕਟ੍ਰੋਨਿਕ ਵੀਲ ਚੇਅਰ ਵੀ ਮਿਲੀ ਆ। ਸਾਡਾ ਪਰਿਵਾਰ ਜਿਹੜਾ ਉਹ ਤੁਹਾਨੂੰ ਪਤਾ ਵੀ ਬਾਬਾ ਗੁਰਬਚਨ ਸਿੰਘ Manochahalਦੇ ਪਰਿਵਾਰ ਆ। ਮੈਂ ਬਾਬਾ ਗੁਰਬਚਨ ਸਿੰਘ Manochahalਦੇ ਛੋਟਾ ਭਰਾ ਵਾਂ। ਉਸ ਟਾਈਮ 'ਤੇ ਸੀਆਈ ਸਟਾਫ ਉਹਦੇ ਵਿੱਚ ਪੁਲਿਸ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਤਕਰੀਬਨ 6 ਮਹੀਨੇ ਲਗਾਤਾਰ ਉਹਨਾਂ ਨੇ ਮੈਨੂੰ ਟੌਰਚਰ ਕੀਤਾ। ਉਦੋਂ ਵੀ ਮੇਰੇ ਰੀੜ੍ਹ ਦੀ ਹੱਡੀ ਦੇ ਮਣਕੇ ਜਿਹੜੇ ਉਹਨਾਂ ਨੇ ਇੰਨਾ ਤਸ਼ੱਦਦ ਕੀਤਾ ਸੀ, ਮੈਂ ਤੁਰਨੋਂ ਰਹਿ ਗਿਆ ਸੀ। ਫਿਰ ਸਹੀ ਜਿਹੀ ਜੇ ਮਾਲਸ਼ਾਂ ਮੂਲਸ਼ਾਂ ਕਰਾ, ਇੱਥੋਂ ਮੈਡੀਕਲ ਦਵਾਈ ਦਵਾਈਆਂ ਲੈਂਦਾ ਰਿਹਾ ਤੇ ਫਿਰ ਉਹ ਸੇਫਟੀ ਬੈਲਟ ਦੇ ਨਾਲ ਮੈਂ ਮਾੜਾ ਮੋਟਾ ਤੁਰਨ ਜੋਗਾ ਹੋਇਆ। ਉਹਦਾ ਕਰਕੇ ਪੁਲਿਸ ਦਾ ਕੁੱਟਿਆ ਕਰਕੇ ਜਦੋਂ ਹੁਣ ਐਕਸੀਡੈਂਟ ਹੋਇਆ, ਮੋਟਰਸਾਈਕਲ ਤੋਂ ਡਿੱਗਾ ਗਾ, ਤੇ ਉਹ ਪਹਿਲੇ ਮਣਕੇ ਫੇਰ ਦੁਬਾਰਾ ਹਿੱਲ ਗਏ। ਹਿੱਲਣ ਕਰਕੇ ਮੁੜ ਕੇ ਫਿਰ ਬਿਲਕੁਲ ਹੀ ਡੈੱਡ ਹੋ ਗਿਆ।
khalsa aid ਨੂੰ ਕੀ ਕਹਿਣਾ ਚਾਹੋਗੇ?
ਉਸ ਟਾਈਮ ਦੇ ਜਿਹੜੇ ਨੌਜਵਾਨ ਸੀ ਉਹ ਅੱਜ ਮੇਰੇ ਵਾਂਗੂ 65-70 ਸਾਲ ਦੇ ਵਿੱਚ ਹੈਗੇ ਆ, ਕੋਈ 80 ਸਾਲ ਦਾ ਹੈਗਾ, ਤੇ ਉਹਨਾਂ ਦਾ ਸਹਾਰਾ ਤੇ ਫਿਰ।
ਠੀਕ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।